ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ, ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਪੀ ਆਰ ਇੱਕ ਸੌ ਛੱਬੀ ਝੋਨੇ ਬਾਰੇ ਵੀ ਕਿੱਦਾਂ ਕਿੱਦਾਂ ਆਪਣੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਹੈਗਾ, ਤੇ ਬਹੁਤ ਵਧੀਆ ਕਿਸਾਨ ਵੀਰਾਂ ਨੇ ਉਹਦਾ ਰਿਸਪੌਂਸ ਦਿੱਤਾ ਤੇ ਖੁੱਲ੍ਹ ਕੇ ਕਮੈਂਟ ਕਰੇ, ਵਧੀਆ ਫੀਡਬੈਕ ਦਿੱਤਾ ਆਪਾਂ ਨੂੰ। ਤੇ ਵੀਰੇ, ਇਹ ਜਿਹੜਾ ਵੀਡੀਓ ਪਾਉਣ ਦਾ ਮਕਸਦ ਸੀਗਾ, ਇਹ ਆਪਣਾ ਇਹੀ ਸੀ ਵੀ ਆਪਣੇ ਜੋ ਕਿਸਾਨਾਂ ਦੇ ਲਈ ਜਿੱਦਾਂ ਆਪਾਂ ਕਹਿ ਦਈਏ ਵੀ ਬਿਆਨ ਪਹਿਲਾਂ ਦਿੱਤੇ ਜਾਂਦੇ ਨੇ, ਉਹਨਾਂ ਦੇ ਉੱਪਰ ਸਰਕਾਰਾਂ ਖਰਾ ਨਹੀਂ ਉਤਰਦੀਆਂ। ਤੇ ਜਿਵੇਂ ਆਪਾਂ ਮੰਨ ਸਕਦੇ ਹਾਂ ਵੀ ਪਿਛਲੇ ਸਾਲ ਦੇ ਵਿੱਚ ਆਪਾਂ ਦੇਖਿਆ ਗਿਆ ਹੈਗਾ ਵੀ ਜਿੱਦੇ ਤੋਂ ਮੇਰੀ ਸੁਰਤ ਸੰਭਲੀ ਆ ਜਾਂ ਜਿੱਦੇ ਤੋਂ ਆਪਾਂ ਖੇਤੀ ਦੇ ਵਿੱਚ ਪਿਆਂਗੇ, ਮੈਂ ਕਦੇ ਇੰਨਾ ਬੁਰਾ ਹਾਲ ਨਹੀਂ ਝੋਨੇ ਦਾ ਦੇਖਿਆ। ਕੁਛ ਸਰਕਾਰ ਦੀਆਂ ਨਲਾਇਕੀਆਂ ਲਾ ਲਓ, ਕੁਛ ਰਲੀ ਭੁਗਤ ਲਾ ਲਓ ਇਹਨਾਂ ਦੀ, ਤੇ ਪਰ ਉਹਦੇ ਨਾਲੋਂ ਵੀ ਜ਼ਿਆਦਾ ਜਿਹੜਾ ਚੀਜ਼ ਦੇਖ ਕੇ ਹੈਰਾਨੀ ਹੁੰਦੀ ਆ, ਉਹ ਇਹ ਹੁੰਦੀ ਆ ਵੀ ਜਿਹੜੀ ਕਿ ਆਪਾਂ ਕਹੀਏ ਵੀ ਕਿਸਮ ਨੂੰ ਇੰਨਾ ਜ਼ਿਆਦਾ ਪ੍ਰਫੁੱਲਤ ਕਿਸਮ ਆ ਜਿਹੜੀ, ਉਹਨੂੰ ਇੰਨਾ ਜ਼ਿਆਦਾ ਨਕਾਰਿਆ ਗਿਆ। ਤੇ ਬਹੁਤ ਕਿਸਾਨ ਵੀਰ ਕਹਿੰਦੇ ਹੁੰਦੇ, ਵੀਰੇ ਆਪਾਂ ਪੂਸਾ ਚੁਤਾਲੀ ਲਾਵਾਂਗੇ। ਵੀਰੇ, ਜਦੋਂ ਸ਼ੁਰੂ ਦੇ ਵਿੱਚ ਮੋਇਸਚਰ ਦੀ ਪ੍ਰੋਬਲਮ ਦੇ ਆਧਾਰ 'ਤੇ ਜਿਹੜਾ ਮੰਨ ਕੇ ਚਲੋ ਖਰੀਦ ਵੇਚ ਦੇ ਵਿੱਚ ਦਿੱਕਤ ਆਈ ਆਪਾਂ ਨੂੰ, ਉਹ ਵੀਰੇ ਸਾਰੀਆਂ ਵਰਾਇਟੀਆਂ 'ਚ ਆਈ ਆ, ਉਹ ਇਕੱਲੀ ਛੱਬੀ ਨਹੀਂ ਤੀ। ਦੇਖੋ, ਮੇਰਾ ਮੋਇਸਚਰ ਤਕਰੀਬਨ ਮੈਂ ਤੁਹਾਨੂੰ ਦੱਸ ਦਾਂਗਾ, ਮੈਂ ਨੌ ਜੁਲਾਈ ਨੂੰ ਜੀਰੀ ਲਾਈ ਸੀ ਤੇ ਬਾਈ ਅਕਤੂਬਰ ਨੂੰ ਮੈਂ ਕਟਿੰਗ ਕਰੀ ਆ, ਸਤਾਰਾਂ ਇੱਕ ਮੋਇਸਚਰ ਆਇਆ ਸੀ ਵੀਰੇ। ਪਰ ਉਹਦਾ ਚੱਕਰ ਪਤਾ ਕੀ, ਉਹਦਾ ਪਾਣੀ ਪਹਿਲਾਂ ਬੰਦ ਕਰਨਾ ਪੈਂਦਾ। ਪਾਣੀ ਬੰਦ ਕਰਨਾ, ਹੁਣ ਜਿਹੜੇ ਆਲੂ ਵਾਲੇ ਬੰਨ ਨੇ ਵੀਰੇ, ਜੇ ਆਪਾਂ ਉਹਨਾਂ 'ਚ ਪਾਣੀ ਪਹਿਲਾਂ ਬੰਦ ਕਰ ਦਾਂਗੇ, ਉਹਨਾਂ ਦੀ ਕਿਹੜਾ ਰੌਣੀ ਕਰਕੇ ਆਪਾਂ ਆਲੂ ਬੀਜ ਲਾਂਗੇ। ਸਾਰੀਆਂ ਸਮੱਸਿਆਵਾਂ ਦੇਖ ਕੇ ਕਿਸਾਨ ਵੀਰਾਂ ਨੂੰ ਚੱਲਣਾ ਪੈਂਦਾ ਗਾ ਫਸਲਾਂ ਦਾ। ਤੇ ਚਲੋ ਕਣਕ ਵਾਲਾ ਵਾਹਣ ਦੇ ਵਿੱਚ ਭਾਈ ਅਗਲਾ ਰੌਣੀ ਰੂਣੀ ਕਰਕੇ ਗਾਹਾਂ ਦੀ ਗਾਹਾਂ ਪਾਣੀ ਪੂਣੀ ਕੱਢ ਕੇ ਕਿਸੇ ਨਾ ਕਿਸੇ ਹੱਲ ਨਾਲ ਕਣਕ ਬੀਜ ਸਕਦਾ, ਪਰ ਆਲੂਆਂ ਦਾ ਕੰਮ ਨਹੀਂ ਚੱਲ ਸਕਦਾ ਕਿਉਂਕਿ ਵਾਹਣ ਜ਼ਿਆਦਾ ਖੁਸ਼ਕ ਹੋ ਜਾਂਦਾ, ਵਾਹਣ ਹੀ ਨਹੀਂ ਮੰਨਦਾ ਹੈਗਾ।
ਚਲੋ ਉਹ ਤਾਂ ਗੱਲਾਂ ਰਹੀਆਂ ਸਾਈਡ ਤੇ, ਪਰ ਮੈਂ ਪੀ ਆਰ ਇੱਕ ਸੌ ਛੱਬੀ ਦੀ ਐਂ ਗੱਲ ਕਰਦਾ ਵੀਰੇ, ਇਹ ਦੋ ਹਜ਼ਾਰ ਸਤਾਰਾਂ ਤੋਂ ਵੈਰਾਈਟੀ ਲਾਂਚ ਹੋਈ ਆ। ਦੇਖੋ ਪਹਿਲਾਂ ਯੂਨੀਵਰਸਿਟੀ ਨੇ ਟਰਾਇਲ ਲਏ ਹੋਣਗੇ, ਫਿਰ ਲੋਕਾਂ ਨੂੰ ਟਰਾਇਲ ਦਿੱਤੇ ਹੋਣਗੇ, ਫਿਰ ਮਿਲਿੰਗ ਦੇ ਟਰਾਇਲ, ਇਹਦਾ ਸਾਰਾ ਕੁਛ ਜਿੰਨਾ ਟਾਈਮ ਕੰਪਲੀਟ ਨਹੀਂ ਹੁੰਦਾ ਯੂਨੀਵਰਸਿਟੀ ਕਿਸਮ ਲਾਂਚ ਨਹੀਂ ਕਰ ਸਕਦੀ। ਵੀ ਇਹ ਤਾਂ ਕੋਈ ਜਿੱਦਾਂ ਆਪਾਂ ਕਹਿ ਦਈਏ ਯਾਰ ਕੋਈ ਮੁੱਦਾ ਹੀ ਨਹੀਂ ਨਾ ਬਣ ਰਿਹਾ ਵੀ ਚੌਲ ਨਹੀਂ ਪੂਰਾ ਹੋ ਰਿਹਾ। ਯੂਨੀਵਰਸਿਟੀ ਨੇ ਉਹਦੇ ਬਿਆਨਾਂ ਦੇ ਵਿੱਚ ਸਪਸ਼ਟ ਦੱਸਿਆ ਵੀ ਸੱਤਰ ਕਿਲੋ ਦੇ ਲਵੇ ਚੌਲ ਨਿਕਲਦਾ, ਸਤਾਹਠ ਕਿਲੋ ਚਾਹੀਦਾ ਇਹਨਾਂ ਨੂੰ। ਇਹਦਾ ਕੋਈ ਮੁੱਦਾ ਹੀ ਨਹੀਂ ਨਾ ਬਣ ਰਿਹਾ ਇਹ ਕਿਸਮ ਦਾ। ਫਿਰ ਹੁਣ ਯੂਨੀ ਇੱਕ ਸੌ ਇਕੱਤੀ ਕਿਸਮਾਂ, ਉਹਦਾ ਵੀ ਨਹੀਂ ਮੋਇਸਚਰ ਆ ਰਿਹਾ। ਫਿਰ ਹੁਣ ਕਰੇ ਕਿਸਾਨ ਵੀਰ ਕੀ? ਤੇ ਡੇਟ ਦਿਨ ਪਰ ਦਿਨ ਜੀਰੀ ਲਾਉਣ ਦੀ ਲੇਟ ਜਾ ਰਹੀ ਆ, ਤੇ ਝੋਨਿਆਂ ਦੀ ਖਰੀਦ ਸੰਬੰਧੀ ਕਿੰਨੀਆਂ ਦਿੱਕਤਾਂ ਆਉਣ ਲੱਗ ਗਈਆਂ, ਕਿਉਂਕਿ ਮੋਇਸਚਰ ਨਹੀਂ ਕੰਪਲੀਟ ਹੋ ਰਿਹਾ ਜਿੰਨੀ ਲੇਟ ਜਾ ਰਹੀ ਹੈਗੀ। ਜ਼ਿਆਦਾ ਮੋਇਸਚਰ ਦਾ ਪੰਗਾ ਵੀਰੇ ਪਿਛਲੇ ਤੋਂ ਪਿਛਲੇ ਸਾਲ ਤਾਂ ਪਿਆ। ਦੇਖੋ ਜਿੱਥੇ ਝੋਨਾ ਦੀ ਝੋਨੇ ਮਰੇ ਨੇ ਆਪਣੇ ਮੀਂਹਾਂ ਨਾਲ ਜਾਂ ਕਿਵੇਂ ਲਾ ਲਓ ਤੁਸੀਂ, ਉਹਦੇ ਵਿੱਚ ਜਾ ਕੇ ਪੀ ਆਰ ਇੱਕ ਸੌ ਛੱਬੀ ਲੱਗ ਗਿਆ। ਉਹ ਜ਼ਿਆਦਾ ਲੇਟ ਤੱਕ ਮਿਡ ਨਵੰਬਰ ਤੋਂ ਗਾਹਾਂ ਤੱਕ ਜਿਹੜਾ ਵੱਢਿਆ ਗਿਆ, ਉਹਦੇ 'ਚ ਮੋਇਸਚਰ ਦੀ ਜ਼ਿਆਦਾ ਪ੍ਰੋਬਲਮ ਆਈ ਆ। ਗੇਤੇ ਝੋਨੇ 'ਚ ਨਹੀਂ ਹੁੰਦੀ ਵੀਰੇ, ਉਹ ਤਾਂ ਜਿੰਨਾ ਉਹ ਤਾਂ ਜੇ ਆਪਾਂ ਕਹੀਏ ਦੋ ਕਿਲੋ ਕਾਟ ਦੇ ਕੇ ਆਪਾਂ ਭਰਾਤਾ ਤਿੰਨ, ਉਹਨਾਂ ਕੁ ਉਹਦਾ ਜਿੱਦਾਂ ਜਿੰਨੇ ਦਿਨ ਉਹ ਮੰਡੀ ਦੇ ਵਿੱਚ ਪਿਆ ਰਿਹਾ ਉਹਦਾ ਮੋਇਸਚਰ ਆਪਣੇ ਆਪ ਸੈੱਟ ਹੋ ਜਾਂਦਾ। ਜਾਂ ਆਪਣੇ ਫੋਲ ਫਲਈਆ ਮਾੜਾ ਮੋਟਾ ਅਸਰ ਕਰ ਲੈਂਦੇ ਨੇਗੇ ਸੈਲਰਾਂ ਵਾਲੇ ਜਾਂ ਆੜ੍ਹਤੀਆ ਕਰਾ ਕਰ ਲੈਂਦੇ ਨੇ ਉੱਥੇ, ਜਾਂ ਜ਼ਿਮੀਂਦਾਰ ਕਰ ਲੈਂਦੇ ਨੇ, ਉਹਦਾ ਮੋਇਸਚਰ ਠੀਕ ਆ ਜਾਂਦਾ। ਜਿਹੜਾ ਮਿਡ ਨਵੰਬਰ 'ਚ ਜਾ ਕੇ ਦੇਖੋ ਵੱਢੀ ਗਈ ਵੀਰੇ, ਉਹਦਾ ਮੋਇਸਚਰ ਤਾਂ ਆਪਾਂ ਨੂੰ ਵੀ ਪਤਾ ਵੀ ਉਹਦਾ ਮੋਇਸਚਰ ਨਹੀਂ ਘਟਣਾ। ਧੁੰਦਾਂ ਪੈਣ ਲੱਗ ਜਾਂਦੀਆਂ ਨੇਗੀਆਂ ਤੇ ਧੂੰਆਂ ਹੋ ਜਾਂਦਾ ਮਾੜਾ ਮੋਟਾ, ਜਾਂ ਜਿੱਦਾਂ ਆਪਾਂ ਕਹੀਏ ਮੌਸਮ ਦੀ ਕੋਈ ਦਿੱਕਤ ਆ ਜਾਂਦੀ ਆ, ਉਹਦੇ ਨਾਲ ਸਮੱਸਿਆ ਆ ਜਾਂਦੀ ਆ। ਗੱਲ ਤਾਂ ਕਿਸਾਨ ਵੀਰੋ ਇਹ ਆ ਵੀ ਦੇਖੋ ਸਰਕਾਰ ਨੇ ਮੇਰੇ ਹਿਸਾਬ ਨਾਲ ਹਫ਼ਤਾ ਤਾਂ ਹੋ ਹੀ ਗਿਆ ਹੋਣਾ ਯੂਨੀਵਰਸਿਟੀ ਦੇ, ਮੰਨ ਕੇ ਚਲੋ ਜਿਹੜੀ ਐਪਲੀਕੇਸ਼ਨ ਵੀਰ ਨੇ ਲਾਈ ਸੀ ਉਹਦੇ 'ਤੇ ਜਵਾਬ ਆਏ ਨੂੰ, ਤੇ ਹਫ਼ਤੇ ਦੇ ਵਿੱਚ ਵੀ ਸਰਕਾਰ ਨੇ ਕੋਈ ਬਿਆਨ ਨਹੀਂ ਦਿੱਤਾ। ਬਲਕਿ ਇੰਨੀ ਜ਼ਿਆਦਾ ਜਿੱਦਾਂ ਆਪਾਂ ਕਹਿ ਦਈਏ ਇਸ ਚੀਜ਼ ਦਾ ਚੱਲਿਆ ਹੋਇਆ ਸਿਸਟਮ, ਮੰਨ ਵੀ ਗੱਲ ਫੈਲੀ ਹੋਈ ਆ, ਪਰ ਫਿਰ ਵੀ ਕੋਈ ਜਵਾਬ ਨਹੀਂ। ਕਿਸਾਨ ਮੇਲੇ ਸ਼ੁਰੂ ਹੋਣ ਵਾਲੇ ਨੇ, ਕਿਸਾਨਾਂ ਨੇ ਬੀਜ ਖਰੀਦਣਾ, ਜ਼ਿਆਦਾ ਜੇ ਲੇਟ ਤੱਕ ਕਿਸਾਨ ਵੀਰ ਬੀਜ ਖਰੀਦਣ ਦੀ ਉਹ ਕਰਨਗੇ, ਫਿਰ ਉਹਨਾਂ ਨੂੰ ਬੀਜ 'ਚ ਠੱਗੀ ਲੱਗਣੀ ਆ ਪੱਕਾ, ਮਹਿੰਗਾ ਵੀ ਮਿਲਣਾ ਮੌਕੇ 'ਤੇ ਜਾ ਕੇ। ਵੀ ਉਸ ਤੋਂ ਵਧੀਆ ਗਾ ਵੀ ਹੁਣ ਸਰਕਾਰ ਕਿਉਂ ਨਹੀਂ ਬਿਆਨ ਦੇ ਰਹੀ ਜਾਂ ਕਿਉਂ ਨਹੀਂ ਇਹ ਚੀਜ਼ ਬਾਰੇ ਸੋਚਿਆ ਜਾ ਰਿਹਾ ਵੀ ਸੀਜ਼ਨ ਮੂਹਰੇ ਆ ਰਿਹਾ, ਵੀ ਬੀਜ ਖਰੀਦਣ ਲੋਕ ਲੱਗ ਜਾਣਗੇ ਅਪ੍ਰੈਲ ਦੇ ਸ਼ੁਰੂ 'ਚ, ਵੀ ਕਿਉਂ ਇੰਨੀ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਿਸਾਨ ਵੀਰਾਂ ਨੂੰ ਕਰਨਾ ਪੈ ਰਿਹਾ ਇਹ ਚੀਜ਼ ਬਾਰੇ। ਤਾਂ ਵੀਰੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਸਰਕਾਰ ਨੂੰ, ਵੀ ਕਿ ਇਹ ਕੀ ਇਹ ਮੁੱਦਾ ਛੋਟਾ, ਵੀ ਕੀ ਸਰਕਾਰ ਜੋ ਕਿਸਾਨ ਪੱਖੀ ਤੇ ਪੰਜਾਬ ਪੱਖੀ ਕਿਸਮਾਂ ਉਹਨੂੰ ਕਿਉਂ ਇੰਨਾ ਪਿੱਛੇ ਸਿੱਟਣ ਤੇ ਲੱਗੇ ਹੋਏ ਨੇ ਸਾਰੇ।
ਕਿਉਂਕਿ ਖਰਚਾ ਘੱਟ ਆ ਵੀਰੇ, ਥੋੜ੍ਹੇ ਸਮੇਂ 'ਚ ਕਿਸਮ ਤਿਆਰ ਹੋ ਜਾਂਦੀ ਆ, ਪਾਣੀ ਦੀ ਬਹੁਤ ਬਚਤ ਹੁੰਦੀ ਇਹਦੇ ਨਾਲ, ਕੋਈ ਪਾਣੀ ਦੀ ਦਿੱਕਤ ਨਹੀਂ ਆਉਂਦੀ, ਕੋਈ ਰੇਹਾਂ ਸਪਰੇਹਾਂ ਦਾ ਖਰਚਾ ਨਹੀਂ ਗਾ, ਕਿਸਾਨਾਂ ਨੂੰ ਵੀ ਫਾਇਦਾ, ਝਾੜ ਵਧੀਆ, ਥੋੜ੍ਹੇ ਸਮੇਂ ਦੀ ਕਿਸਮ ਆ, ਸਾਰਾ ਕੁਛ ਇੱਕ ਨੰਬਰ 'ਤੇ ਆ। ਵੀ ਕਿਉਂ ਸਰਕਾਰਾਂ ਇਹਨੂੰ ਇੰਨਾ ਪਿੱਛੇ ਮੋੜ ਰਹੀਆਂ ਨੇ, ਵੀ ਇਹਦੇ ਪਿੱਛੇ ਕੀ ਰੀਜ਼ਨ ਹੋ ਸਕਦਾ? ਕਿਉਂਕਿ ਹਰ ਇੱਕ ਦਾ ਆਪਦਾ ਤਜਰਬਾ ਹੁੰਦਾ, ਕਈਆਂ ਨੂੰ ਉਹ ਚੀਜ਼ਾਂ ਬਾਰੇ ਨੌਲੇਜ ਹੁੰਦੀ ਹੈ ਜਿਹੜੀ ਦੂਜੇ ਨੂੰ ਨਹੀਂ ਹੁੰਦੀ। ਤੇ ਚੰਗਾ ਕਮੈਂਟ ਕਰਕੇ ਚੰਗਾ ਸੁਨੇਹਾ ਦਿਆ ਕਰੋ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਇਹ ਵੀਡੀਓ ਪਾਈ ਆ, ਇਹ ਜ਼ਰੂਰ ਕਿਸੇ ਸਰਕਾਰ ਦੇ ਨੁਮਾਇੰਦੇ ਤੱਕ ਜਾਵੇ ਤੇ ਉਹ ਕੋਈ ਨਾ ਕੋਈ ਪਹਿਲ ਕਦਮੀ ਦੇ ਆਧਾਰ ਤੇ ਫੈਸਲਾ ਜਲਦ ਤੋਂ ਜਲਦ ਦੋ ਚਾਰ ਦਿਨ ਦੇ ਵਿੱਚ ਲਵੇ, ਤਾਂ ਜੋ ਕਿਸਾਨ ਵੀਰ ਨੇ ਜਿਹੜੇ ਇਹ ਆਪਦਾ ਬੀਜ ਵੀ ਸਹੀ ਢੰਗ ਨਾਲ ਖਰੀਦਣ, ਸਹੀ ਬੀਜ ਖਰੀਦਣ। ਕਿਉਂਕਿ ਮੇਲਿਆਂ ਦੇ ਵਿੱਚ ਵੀਰੇ ਸਬਸਿਡੀ 'ਤੇ ਬੀਜ ਮਿਲ ਜਾਂਦਾ, ਪਿਓਰ ਬੀਜ ਮਿਲਦਾ ਯੂਨੀਵਰਸਿਟੀ ਤੋਂ। ਅਤੇ ਹੁਣ ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਵੈਰਾਈਟੀ ਲੱਗਣੀ ਕਿਹੜੀ, ਉਹ ਬੀਜ ਕਿਹਦਾ ਖਰੀਦਣਗੇ? ਜੇ ਉਹਨਾਂ ਨੇ ਬੀਜ ਖਰੀਦ ਕੇ ਰੱਖ ਲਿਆ, ਬਾਅਦ 'ਚੋਂ ਵੈਰਾਈਟੀ ਨਾ ਲੱਗਣ ਦਿੱਤੀ, ਫਿਰ ਉਹਨਾਂ ਦਾ ਪੈਸਾ ਬਰਬਾਦ ਆ। ਅਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਵੀ ਸਰਕਾਰ ਹੋਵੇ ਚਾਹੇ ਕੋਈ ਐਸੋਸੀਏਸ਼ਨਾਂ ਨੇ ਜਿਹੜੀਆਂ, ਉਹ ਵੀ ਇਹਦਾ ਫੈਸਲਾ ਤੁਸੀਂ ਪਹਿਲ ਦੇ ਆਧਾਰ 'ਤੇ ਲਓ, ਕਿਸਾਨਾਂ ਨੂੰ ਦੁਚਿੱਤੀ ਦੇ ਵਿੱਚੋਂ ਕੱਢੋ, ਵੀ ਨਹੀਂ ਉਹਨਾਂ ਨੂੰ ਕੋਈ ਹੋਰ ਹੱਲ ਲੱਭ ਕੇ ਦਿਓ। ਵੀ ਜੇ ਮੰਨ ਕੇ ਚਲੋ ਤੁਸੀਂ ਇਹ ਵੈਰਾਈਟੀ ਨਹੀਂ ਲੱਗਣ ਦੇਣੀ, ਵੱਡੀਆਂ ਉਮਰ ਦੀਆਂ ਵੈਰਾਈਟੀਆਂ ਲੱਗਣ ਦੇਣੀਆਂ ਨੇ, ਤਾਂ ਤੁਸੀਂ ਉਹਨਾਂ ਨੂੰ ਡੇਟ ਜਿਹੜੀ ਝੋਨਾ ਲਾਉਣ ਦੀ ਡੇਟ ਆ ਉਹ ਜਲਦੀ ਅਨਾਉਂਸ ਕਰੋ ਉਦੋਂ ਵੀ, ਤਾਂ ਜੋ ਜਿਹੜੇ ਹੁਣ ਆਲੂ ਦੇ ਕਿਸਾਨ ਵੀਰ ਆਲੂ ਲਾਉਂਦੇ ਨੇ ਜਾਂ ਮਟਰ ਲਾਉਂਦੇ ਨੇ, ਕੋਈ ਸਬਜ਼ੀ ਦੀ ਕਾਸ਼ਤ ਕਰਦੇ ਨੇ, ਉਹਨਾਂ ਦਾ ਤਾਂ ਕੁਛ ਨਾ ਕੁਛ ਫਾਇਦਾ ਹੋਵੇ ਨਾ। ਬਾਸਮਤੀ ਦਾ ਤਾਂ ਕੋਈ ਭਵਿੱਖ ਹੀ ਨਹੀਂ ਹੈਗਾ ਉਹਦਾ। ਜੇ ਆਪਾਂ ਦੇਖੀਏ, ਤੁਹਾਨੂੰ ਰਾਜਾ ਵੀ ਬਣਾ ਸਕਦੀ ਹੈ, ਭਿਖਾਰੀ ਵੀ ਬਣਾ ਸਕਦੀ ਹੈ। ਕੋਈ ਲਿਮਟਿਡ ਆਮਦਨ ਤਾਂ ਹੋਵੇ ਨਾ ਕਿਸਾਨ ਵੀਰ ਦੀ, ਵੀ ਜਿਹੜਾ ਠੇਕੇ ਠੁਕੇ 'ਤੇ ਜ਼ਮੀਨ ਲੈਂਦੇ ਨੇ, ਕੋਈ ਲਿਮਟਿਡ ਆਮਦਨ ਤਾਂ ਹੋਵੇ ਨਾ, ਵੀ ਉਹਨਾਂ ਨੂੰ ਪਤਾ ਹੋਵੇ ਵੀ ਆਪਾਂ ਨੂੰ ਇੰਨਾ ਕੁ ਝੋਨਾ, ਇੰਨੇ ਕੁ ਮੰਨ ਕੇ ਚਲੋ ਵੀ ਇੰਨੀ ਕੁ ਆਮਦਨ ਹੋਊਗੀ, ਇੰਨਾ ਕੁ ਆਪਣਾ ਖਰਚਾ ਹੋਊਗਾ, ਲਿਮਟ ਤਾਂ ਪਤਾ ਲੱਗੇ ਨਾ ਉਹਨਾਂ ਨੂੰ। ਉਮੀਦ ਆ ਕਿਸਾਨ ਵੀਰੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।